ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਿਧਾਨ ਸਭਾ ਹਲਕਾ ਕਾਦੀਆਂ ਦੇ 6 ਪ੍ਰੋਗਰਾਮ ਜਿਹੜੇ ਆ ਸੜਕਾਂ ਦੀ ਰਿਪੇਅਰ ਦੇ ਕੀਤੇ ਗਏ ਆ ਜਿਹਦੇ ਤਕਰੀਬਨ ਪੌਣੇ 3 ਕਰੋੜ ਦੀ ਲਾਗਤ ਨਾਲ ਇਹ ਸਾਰੇ ਕੰਮ ਮੁਕੰਮਲ ਹੋਏ ਨੇ ਇਹਨਾਂ ਦਾ ਵੇਰਵਾ ਮੈਂ ਸਾਰਾ ਦੱਸ ਦੇਣਾ ਕਿ ਅੱਜ ਦੀ ਸ਼ੁਰੂਆਤ ਅਸੀਂ ਪਿੰਡ ਬਲਗਣ ਦੀ ਜਿਹੜੀ ਫਿਰਨੀ ਸੀ ਉਤੋਂ ਕੀਤੀ ਆ ਜਿਹੜੀ ਤਕਰੀਬਨ 1 ਕਿਲੋਮੀਟਰ ਲੰਬੀ ਆ ਔਰ ਜਿਹਦੇ ਤੇ 13 ਲੱਖ ਤੇ 85000 ਰੁਪਏ ਜਿਹੜੇ ਖਰਚਾਉਣੇ ਨੇ ਇਸ ਤੋਂ ਬਾਅਦ ਦੂਜਾ ਪ੍ਰੋਗਰਾਮ ਪਿੰਡ ਛੀ ਪੱਠੀ ਦੀ ਜਿਹੜੀ ਫਰਨੀ ਸੀ ਤਕਰੀਬਨ ਪੌਣੇ 2 ਕਿਲੋਮੀਟਰ ਜਿਹਦੇ ਤੇ 44 ਲੱਖ ਤੇ 74000 ਰੁਪਏ ਖਰਚਾਉਣਾ ਇਸੇ ਤਰ੍ਹਾਂ ਅੱਗੇ ਜਾਂਦੇ ਹੋਏ ਚੱਕ ਜਕੂ ਪਿੰਡ ਤੋਂ ਜਿਹੜੀ ਕੋਟਲੀ ਹਰਚੰਦਾ ਨੂੰ ਸੜਕ ਜਾਂਦੀ ਆ ਜਿਹਦੀ ਤਕਰੀਬਨ ਸਵਾ 3 ਕਿਲੋਮੀਟਰ ਲੈਂਥ ਆ ਉਹਦੇ ਤੇ ਵੀ 65 ਲੱਖ ਤੇ 57000 ਰੁਪਏ ਦਾ ਖਰਚਾ ਆ ਕੇ ਰਿਪੇਅਰ ਕੀਤੀ ਜਾਣੀ ਆ ਫਿਰ ਸ਼ਾਲਾ ਚੱਕ ਸ਼ਰੀਫ ਰੋਡ ਤੋਂ ਮੁੰਨਣਕਲਾਂ ਨੂੰ ਜਿਹੜੀ ਸੜਕ ਜਾਂਦੀ ਆ ਦੇਰੇ ਮੁੰਨਣਕਲਾਂ ਤਕਰੀਬਨ 4 ਕਿਲੋਮੀਟਰ 81 ਲੱਖ ਰੁਪਿਆ ਉਹਦੀ ਰਿਪੇਅਰ ਤੇ ਖਰਚ ਹੋਣਾ ਉਹਦਾ ਅਜੇ ਨਹੀਂ ਪੱਥਰ ਰੱਖਿਆ ਫਿਰ ਉਸ ਤੋਂ ਅਗਲਾ ਸੱਲੋਪੁਰ ਚੱਕ ਸ਼ਰੀਫ ਰੋਡ ਤੋਂ ਪੈਣੀ ਪਸਵਾਲ ਤੱਕ ਇਹ ਵੀ ਪੌਣੇ 2 ਕਿਲੋਮੀਟਰ ਰੋਡ ਆ ਔਰ ਤਕਰੀਬਨ 38 ਲੱਖ ਰੁਪਿਆ ਇਹਦੀ ਰਿਪੇਅਰ ਤੇ ਖਰਚ ਹੋਣਾ ਇਹ ਤੋਂ ਅੱਗੇ ਜਾਂਦੇ ਹੋਏ ਅੱਜ ਦਾ ਜਿਹੜਾ ਆਖਰੀ ਪ੍ਰੋਗਰਾਮ ਜਿੱਥੇ ਅਸੀਂ ਹੁਣ ਵਿਰਾਜ ਬਾਰਾਂ ਬੂਰੀਆਂ ਸਿਆਣੀਆਂ ਤੋਂ ਛੋੜੀਆਂ ਬੂਰੀਆਂ ਸਿਆਣੀਆਂ ਤੱਕ ਰੋਡ ਤਕਰੀਬਨ 23 ਲੱਖ ਤੇ 22000 ਰੁਪਿਆ ਇਸ ਸੜਕ ਦੀ ਰਿਪੇਅਰ ਦਾ ਖਰਚਾ ਹੋਣਾ ਸੋ ਕੁੱਲ ਜੋੜ ਜੋੜ ਜਿਹੜਾ ਵਾ ਤਕਰੀਬਨ 2 ਕਰੋੜ ਤੇ 66 ਲੱਖ ਰੁਪਿਆ ਜਿਹੜਾ ਬਣਦਾ ਵਾ ਸੋ ਰੋਜ਼ ਹੀ ਅਸੀਂ ਵਿਧਾਨ ਸਭਾ ਹਲਕਾ ਕਾਦੀਆਂ ਦੇ ਸੜਕਾਂ ਦੇ ਨੀ ਪੱਥਰ ਜਿਹੜੇ ਆ ਰਿਪੇਅਰ ਦੇ ਉਹ ਰੱਖ ਰਹੇ ਆ ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮਾਰਕੀਟ ਕਮੇਟੀ ਕਾਨੂੰ ਆਣ ਦੇ ਤਕਰੀਬਨ 45 ਕਰੋੜ ਰੁਪਏ ਸੜਕਾਂ ਦੀ ਰਿਪੇਅਰ ਦਾ ਮਨਜ਼ੂਰ ਹੋਇਆ ਇਸੇ ਤਰ੍ਹਾਂ ਮਾਰਕੀਟ ਕਮੇਟੀ ਧਾਰੀਆਲ ਦਾ 35 ਕਰੋੜ 27 ਲੱਖ ਰੁਪਏ ਮਨਜ਼ੂਰ ਹੋਇਆ ਔਰ ਇਸੇ ਤਰ੍ਹਾਂ ਕਾਦੀਆਂ ਮਾਰਕੀਟ ਕਮੇਟੀ ਦਾ ਵੀ 25 ਕਰੋੜ ਤੋਂ ਵੱਧ ਰੁਪਏ ਜਿਹੜੇ ਮਨਜ਼ੂਰ ਹੋਏ ਆ ਔਰ ਮੈਂ ਕਾਦੀਆਂ ਹਲਕੇ ਦੇ ਨਿਵਾਸੀਆਂ ਨੂੰ ਇਹ ਵਾਅਦਾ ਵੀ ਕਰਦਾ ਕਿ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਚ ਇੱਕ ਵੀ ਸੜਕ ਅਹਜਿਨੀ ਹੋਊਗੀ ਜੇ ਦੀ ਰਿਪੇਅਰ ਨਹੀਂ ਹੋਊਗੀ ਬਹੁਤ ਸਾੜੀਆਂ ਸੜਕਾਂ ਜਿਹੜੀਆਂ ਨੇ ਉਹ 11 ਫੁੱਟ ਤੋਂ 18 ਫੁੱਟ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਸੋ ਬਹੁਤ ਬਹੁਤ ਸਾਰੀਆਂ ਸੰਗਤਾਂ ਨੇ ਬਹੁਤ ਮਾਨ ਸਨਮਾਨ ਬਖਸ਼ਿਆ ਬਹੁਤ ਵਧੀਆ ਅੱਜ ਦੇ ਸਾਰੇ ਪ੍ਰੋਗਰਾਮ ਮੁਕੰਮਲ ਹੋਏ ਆ ਉਸ ਜਿੱਥੇ ਮੈਂ ਉਸ ਕਾਲਪੁਰਖ ਦਾ ਸ਼ੁਕਰਾਨਾ ਕਰਦਾ ਉੱਥੇ ਸੰਗਤਾਂ ਦਾ ਵੀ ਧੰਨਵਾਦ ਕਰਦਾ ਖਿਮਾਂ ਦਾ ਜਾਚਕਾਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ